ਮੈਂ ਦੱਸਦਾ ਬੇਟਾ, ਜੋ ਨੁੱਕੜ ਨਾਟਕ ਨੇ, ਆਪਣਾ ਪੁਰਾਣਾ ਪੰਜਾਬੀ ਸੱਭਿਆਚਾਰ ਕਲਚਰ ਦਾ ਇੱਕ ਹਿੱਸਾ ਹੈ ਨੁੱਕੜ ਨਾਟਕ। ਬੇਟਾ, ਨੂੰ ਆਪਾਂ ਲਘੂ ਨਾਟਕ ਵੀ ਬੋਲਦੇ ਹਾਂ, ਛੋਟੇ ਨਾਟਕ ਵੀ ਕਹਿ ਸਕਦੇ ਹਾਂ, ਜੋ ਪੰਦਰਾਂ ਜਾਂ ਵੀਹ ਮਿੰਟ ਦੇ ਹੁੰਦੇ ਨੇ, ਜਿਹਦੇ ਵਿੱਚ ਦੋ ਤਿੰਨ ਕਰੈਕਟਰ, ਇੱਕ ਪਾਤਰ ਇੱਕ ਨਾਟਕ ਦਿਖਾ ਕੇ ਆਪਣੇ ਤੱਕ ਇੱਕ ਮੈਸੇਜ, ਸੰਦੇਸ਼ ਪਹੁੰਚਾ ਦਿੰਦੇ ਨੇ। ਜੋ ਬੇਟਾ ਅੱਜ ਕੱਲ੍ਹ ਇਹ ਨਾਟਕ ਖਤਮ ਹੁੰਦੇ ਜਾ ਰਹੇ ਨੇ। ਬੇਟਾ, ਇਹ ਨਾਟਕ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਪਿੰਡਾਂ ਦੀ ਨੁੱਕੜ ਤੇ ਖੇਡੇ ਜਾਂਦੇ ਸੀ, ਤਾਂ ਕਰਕੇ ਆਪਾਂ ਇਸ ਨੂੰ ਨੁੱਕੜ ਨਾਟਕ ਬੋਲਦੇ ਹਾਂ। ਬੇਟਾ, ਅਸੀਂ ਇਸ ਤਰ੍ਹਾਂ ਦਾ ਇੱਕ ਛੋਟਾ ਜਿਹਾ ਨਾਟਕ ਪੇਸ਼ ਕਰਾਂਗੇ, ਜਿਸ ਨਾਟਕ ਦਾ ਨਾਮ ਹੈ ਸੁਪਨਿਆਂ ਦਾ ਮਰ ਜਾਣਾ। ਕੀ ਨਾਮ ਹੈ?
ਸੁਪਨਿਆਂ ਦਾ ਮਰ ਜਾਣਾ।
ਹਾਂ ਬੇਟਾ, ਇਸ ਨਾਟਕ ਦੇ ਅੰਦਰ ਤਿੰਨ ਔਰ ਚਾਰ ਕਰੈਕਟਰ ਨੇ, ਤਿੰਨ ਔਰ ਚਾਰ ਪਾਤਰ ਨੇ। ਇਸ ਨਾਟਕ 'ਚ ਕੀ ਦਿਖਾਇਆ ਗਿਆ ਹੈ? ਇੱਕ ਛੋਟਾ ਬੱਚਾ ਉਹ ਸਕੂਲ ਜਾ ਰਿਹਾ ਹੈ, ਪਰ ਸਕੂਲ ਦੀ ਛੁੱਟੀ ਤੋਂ ਬਾਅਦ ਦੋ ਘੰਟੇ ਲੇਟ ਘਰ ਪਹੁੰਚਦਾ ਹੈ। ਕਦੇ ਕਦੇ ਉਹ ਸਕੂਲ ਚੋਂ ਭੱਜ ਜਾਂਦਾ ਹੈ। ਉਹ ਸਕੂਲ ਚੋਂ ਭੱਜ ਕੇ ਕਿੱਥੇ ਜਾ ਰਿਹਾ ਹੈ, ਕੀ ਕਰ ਰਿਹਾ ਹੈ, ਕਿਵੇਂ ਆਪਣੀ ਸਕੂਲੀ ਪੜ੍ਹਾਈ ਦਾ ਨੁਕਸਾਨ ਕਰ ਲੈਂਦਾ ਹੈ, ਕਿਵੇਂ ਉਹਦਾ ਸਕੂਲ ਚੋਂ ਨਾਮ ਕੱਟ ਕੇ ਉਹਨੂੰ ਸਕੂਲ ਚੋਂ ਬਾਹਰ ਕਰ ਦਿੱਤਾ ਜਾਂਦਾ ਹੈ ਤੇ ਕਿਵੇਂ ਉਹ ਆਪਣੇ ਸੁਪਨਿਆਂ ਨੂੰ ਖਤਮ ਕਰ ਲੈਂਦਾ ਜਾਂ ਮਾਰ ਲੈਂਦਾ ਹੈ। ਇਹ ਸਾਰਾ ਕੁਝ ਦਿਖਾਇਆ ਗਿਆ ਨਾਟਕ ਦੇ ਅੰਦਰ। ਬੇਟਾ, ਸਾਰਿਆਂ ਨੇ ਧਿਆਨ ਨਾਲ ਸੁਣਨਾ ਹੈ, ਦੇਖਣਾ ਤੇ ਸਮਝਣਾ। ਜਿੱਥੇ ਨਾ ਸਮਝ ਲੱਗੇ, ਖੜੇ ਹੋ ਕੇ ਪੁੱਛ ਲਿਓ, ਕਿਉਂਕਿ ਨਾਟਕ ਖਤਮ ਹੋਣ ਤੋਂ ਬਾਅਦ ਤੁਹਾਡੇ ਚੋਂ ਮੈਂ ਕਿਸੇ ਬੱਚੇ ਨੂੰ ਖੜਾ ਕਰਕੇ ਪੁੱਛੂਗਾ, ਨਾਟਕ 'ਚ ਆਪਾਂ ਨੂੰ ਕੀ ਸੰਦੇਸ਼ ਮਿਲਿਆ, ਕੀ ਮੈਸੇਜ ਮਿਲਿਆ। ਇਸ ਕਰਕੇ ਬੇਟਾ, ਸਾਰਿਆਂ ਨੇ ਧਿਆਨ ਨਾਲ ਸੁਣਨਾ ਹੈ, ਦੇਖਣਾ ਤੇ ਸਮਝਣਾ ਹੈ। ਤੇ ਆਪਾਂ ਸ਼ੁਰੂ ਕਰੀਏ?
ਹਾਂਜੀ।
ਚਲੋ, ਹਿੰਮਤ ਨਾ ਹਾਰੋ ਥਿਏਟਰ ਗਰੁੱਪ ਪਟਿਆਲਾ ਵੱਲੋਂ ਆਪਾਂ ਪੇਸ਼ ਕਰਨ ਜਾ ਰਹੇ ਹਾਂ ਨਾਟਕ ਸੁਪਨਿਆਂ ਦਾ ਮਰ ਜਾਣਾ।
ਕੱਲ ਮੈਂ ਸਕੂਲ ਜਾਊਂਗਾ, ਕੱਲ ਮੈਂ ਸਕੂਲ ਜਾਊਂਗਾ।
ਖੜ ਜਾ, ਖੜ ਜਾ, ਇੰਨਾ ਗੱਪ ਮਾਰ ਕੇ ਡੈਡੀ ਨੂੰ ਆ ਜਾਂਦੇ।
ਕੱਲ
ਉਹ ਡੈਡੀ ਆ ਗਿਆ ਪੁੱਤ ਓਏ, ਉਹ ਡੈਡੀ ਆ ਗਿਆ ਬਾਈ। ਕਿੱਥੇ ਦੋਨੋਂ ਜਣੇ? ਓਏ ਇੱਥੇ ਆਓ ਮੇਰੇ ਕੋਲ ਓਏ, ਓਏ ਓਏ ਇੱਥੇ ਨੇੜੇ ਆ ਜਾ, ਨੇੜੇ ਆ।
ਡੈਡੀ,
ਕਾਹਤੋਂ ਤੈਨੂੰ ਖੱਪ ਪਾਇਆ? ਉਧਰ ਮੂੰਹ ਕਰ ਵੀ, ਉਧਰ ਮੂੰਹ ਕਰ। ਹਾਂ, ਹੁਣ ਦੱਸ ਵੀ ਕੀ ਕਹਿ ਰਿਹਾ ਸੀ ਤੂੰ?
ਕਾਪੀ, ਪੈਨਸਲ, ਫੂਟਾ ਲਿਆਇਆ।
ਓਏ ਸਾਹ ਲੈ ਲੈ, ਤੂੰ ਇੱਥੇ ਆ, ਤੂੰ ਇੱਥੇ ਆ। ਓਏ ਸਾਹ ਲੈ ਲਾ, ਸਾਰਾ ਕੁਝ ਲੈ ਕੇ ਆਇਆ, ਸਾਰਾ ਕੁਝ ਲੈ ਕੇ ਆਇਆ। ਆ ਦੇਖ ਬੈਗ, ਫੁੱਟਾ, ਜਮੈਟਰੀ। ਓਏ ਇਹਦਾ ਬੈਗ ਫੜ, ਬੈਗ ਓਏ, ਬੈਗ ਬੈਗ ਫੜ। ਆ ਓਏ, ਇਹਨਾਂ ਨੂੰ ਆਪਾਂ ਦੱਸ ਦਈਏ ਆਪਾਂ ਹੈਗੇ ਕੌਣ ਆ, ਦੱਸ ਦਈਏ?
ਦੱਸ ਦੋ।
ਹਾਂ, ਸੁਣੋ ਬਈ, ਸੁਣੋ ਬਈ, ਤੂੰ ਇੱਧਰ ਮੂੰਹ ਕਰਕੇ ਆਇਆ ਕਰ। ਹਾਂ ਬਈ ਸੁਣੋ, ਮੈਂ ਹੈਗਾ ਇੱਕ ਗਰੀਬ ਕਿਸਾਨ ਤੇ ਵੀ ਇਹ ਮੇਰਾ ਵੱਡਾ ਪੁੱਤ ਰਾਜੂ ਤੇ ਵੀ ਇਹ ਸਾਡਾ ਛੋਟਾ ਪੁੱਤ ਵੀ ਅਸੀਂ ਨੂੰ ਬੜੇ ਲਾਡਾਂ ਪਿਆਰਾਂ ਨਾਲ ਪਾਲਿਆ ਤੇ ਬੜੇ ਪਿਆਰ ਦੇ ਨਾਲ ਇਹਦੇ ਇੱਕ ਮੈਂ ਨਾਮ ਰੱਖਿਆ, ਮੈਂ ਦੱਸਦਾ, ਲੱਲੂ ਪ੍ਰਸਾਦ। ਹਾਂ, ਲੱਲੂ ਪ੍ਰਸਾਦ ਦਾ ਨਾਮ ਆ ਬਈ। ਹਾਂ, ਕੱਲ ਅਸੀਂ ਇਹਨੂੰ ਸਕੂਲ ਭੇਜਣਾ, ਇਹ ਨਾ ਬਈ ਪੜ੍ਹ ਲਿਖ ਕੇ ਵੱਡਾ ਅਫਸਰ ਬਣੇਗਾ ਤੇ ਪੜ੍ਹ ਲਿਖ ਕੇ ਨਾ ਬਈ ਆਪਣੇ ਸਕੂਲ ਦਾ ਨਾਮ ਰੋਸ਼ਨ ਕਰੂ, ਨਾਲੇ ਆਪਣੇ ਬਾਪੂ ਦਾ ਵੀ ਨਾਮ ਰੋਸ਼ਨ ਕਰੂ। ਓਏ ਪੁੱਤ, ਤੂੰ ਕੱਲ ਸਕੂਲ ਜਾਏਗਾ ਓਏ?
ਹਾਂਜੀ।
ਪੜ੍ਹ ਲਿਖ ਕੇ ਦੇਸ਼ ਦਾ ਨਾਮ ਰੋਸ਼ਨ ਕਰੇਗਾ?
ਹਾਂਜੀ।
ਆਪਣੇ ਸੁਪਨੇ ਪੂਰੇ ਕਰੇਗਾ?
ਹਾਂਜੀ।
ਓਏ ਬਾਪੂ ਦਾ ਵੀ ਨਾਮ ਰੋਸ਼ਨ ਕਰੇਗਾ ਬਈ?
ਹਾਂਜੀ।
ਓਏ ਐ ਕਰੋ ਪੁੱਤ, ਹੁਣ ਨਾ ਰਾਤ ਹੋ ਗਈ ਬਹੁਤ, ਉਹ ਤੁਸੀਂ ਪੈ ਜਾਓ, ਕੱਲ ਤੈਨੂੰ ਸਕੂਲ ਛੱਡ ਕੇ ਆਵਾਂਗੇ, ਠੀਕ ਆ? ਉਹ ਲੱਲੂ ਐ ਕਰ ਪੁੱਤ, ਉਹ ਇੱਥੇ ਹੀ ਸੋ ਜਾ, ਉਹ ਇੱਥੇ ਹੀ ਸੋ ਜਾ।
ਠੀਕ ਆ ਜੀ।
ਉਹ ਚੱਲ ਰਾਜੂ ਪੁੱਤ, ਆਪਾਂ ਪੈਂਦਾ, ਰਾਤ ਬਹੁਤ ਹੋ ਗਈ।
ਠੀਕ ਆ ਜੀ।
ਚੱਲ ਠੀਕ ਆ।
ਡੈਡੀ, ਡੈਡੀ, ਮੈਨੂੰ ਕੁਛ ਦਿਖ ਨਹੀਂ ਰਹਾ।
ਅੱਧੀ ਰਾਤ ਨੂੰ ਕੀ ਹੋ ਗਿਆ ਤੈਨੂੰ?
ਮੈਨੂੰ ਕੁਛ ਦਿਖ ਨਹੀਂ ਰਹਾ ਡੈਡੀ।
ਖੜਾ ਹੋ। ਓਏ, ਅੱਧੀ ਰਾਤ ਨੂੰ ਤੈਨੂੰ ਕੀ ਪੁਸੜੀ ਪੈ ਜਾਂਦੀ ਆ ਓਏ?
ਮੈਨੂੰ ਕੁਛ ਦਿਖ ਨਹੀਂ ਰਹਾ ਡੈਡੀ।
ਉਹ ਤੂੰ ਇੱਥੇ ਆ ਜਾ ਓਏ, ਇਹਨੂੰ ਲੁਕਾਉਣਾ ਓਏ, ਲੁਕਾਉਣਾ, ਲੁਕਾਉਣਾ। ਆਓ ਓਏ, ਕੀ ਹੋ ਗਿਆ ਤੈਨੂੰ?
ਮੈਨੂੰ ਕੁਛ ਦਿਖ ਨਹੀਂ ਰਹਾ ਡੈਡੀ।
ਦਿਖ ਨਹੀਂ ਰਿਹਾ?
ਨਾ।
ਆ ਕਿੰਨੀ ਉਂਗਲੀਆਂ ਨੇ?
ਪਤਾ ਨਹੀਂ।
ਇਹ ਬੇਟਾ, ਪੰਜ ਉਂਗਲਾਂ ਥੱਪੜ ਆ ਜਾਂ ਤੇਰੇ ਪੈ ਗਿਆ, ਤੈਨੂੰ ਸਾਰਾ ਕੁਝ ਦਿਖਣ ਲੱਗ ਜੂ। ਉਹ ਕਿਉਂ ਨੌਟੰਕੀ ਕਰਦਾ ਸਕੂਲ ਨਾ ਜਾਣ ਦੀ ਮਾਰੀ? ਉਹ ਸੱਚੀ ਨੀ ਦਿਖ ਰਿਹਾ?
ਨਾ ਜੀ।
ਓਏ ਹੁਣ ਆਪਾਂ ਇਹਦਾ ਕੀ ਕਰੀਏ ਰਾਜੂ ਪੁੱਤ?
ਇਹਨੂੰ ਡਾਕਟਰ ਕੋਲ ਲੈ ਕੇ ਚੱਲਦੇ ਆ।
ਡਾਕਟਰ ਕੋਲ ਲੈ ਕੇ ਚੱਲੀਏ?
ਹਾਂ।
ਚੱਲ ਇਹਨੂੰ ਫੜ, ਬੜਾ ਤੰਗ ਕਰਦਾ ਸਾਨੂੰ ਇਹ ਮੁੰਡੇ ਨੇ, ਬੜੇ ਦੁਖੀ ਹੋ ਗਿਆ ਸੀ ਮੁੰਡੇ ਨੂੰ, ਕੀ ਕਰੀਏ?
ਯੇ।
ਡਾਕਟਰ ਸਾਹਿਬ।
ਆ ਜਾਓ ਭਾਈ, ਲੰਘੇ ਅੰਦਰ ਲੰਘਿਆ ਭਾਈ।
ਆ ਗਏ ਜੀ, ਆ ਗਏ, ਆ ਗਏ। ਡਾਕਟਰ ਸਾਹਿਬ, ਸਾਡੇ ਮੁੰਡੇ ਦਾ ਟੈਸਟ ਕਰੋ ਜੀ।
ਕੀ ਗੱਲ ਹੋ ਗਈ ਭਾਈ ਇਹਨੂੰ?
ਇਹ ਕਹਿੰਦਾ ਮੈਨੂੰ ਕੁਝ ਦਿਖਦਾ ਨਹੀਂ।
ਦੇਖ ਨਹੀਂ ਰਿਹਾ ਕੁਛ?
ਆਈ
ਨਾ ਜੀ।
ਕੋਈ ਟੈਸਟ ਕਰ ਲੈਂਦੇ, ਕੋਈ ਗੱਲ ਨਹੀਂ ਭਾਈ, ਰਿਪੋਰਟ ਕਰ ਲੈਂਦੇ ਇਹਦੀ।
ਅੱਜ ਜਾਓ ਡਾਕਟਰ ਨਾਲ ਅੰਦਰ ਵਗ ਜਾਓ, ਲੈਬੋਰਟਰੀ ਟੈਸਟ ਕਰਵਾਇਆ। ਔਰ ਰਾਜੂ ਪੁੱਤ, ਤੂੰ ਇੱਥੇ ਹੀ ਖੜ ਜਾ, ਟੀਕੇ ਲਾਉਂਦੇ ਨੇ, ਆਪਾਂ ਡਰ ਜਾਂਗੇ। ਅੱਛਾ ਬਈ, ਇਹਨੇ ਸਾਨੂੰ ਬੜਾ ਤੰਗ ਕਰ ਲਿਆ। ਇੱਕ ਦਿਨ ਮੈਨੂੰ ਪਤਾ ਕੀ ਕਹਿੰਦਾ ਅੱਧੀ ਰਾਤ ਨੂੰ? ਲੱਲੂ, ਡੈਡੀ ਭੱਜ ਕੇ ਆ, ਭੱਜ ਕੇ ਆ। ਮੈਂ ਕੀ ਹੋ ਗਿਆ? ਕਹਿੰਦਾ, ਡੈਡੀ ਭੱਜ ਕੇ ਆ ਜਾ, ਭੱਜ ਕੇ ਆ ਜਾ। ਮੈਂ ਦੱਸ ਤਾਂ ਦੇ ਹੋ ਕੀ ਗਿਆ। ਪਤਾ ਕੀ ਕਹਿੰਦਾ ਅੱਧੀ ਰਾਤ ਨੂੰ? ਡੈਡੀ, ਮੈਂ ਨਾ ਬਰਗਰ ਪੀਜ਼ਾ ਖਾਣਾ। ਇਹਦੇ ਵਾਸਤੇ ਮੈਂ ਬਰਗਰ ਪੀਜ਼ਾ ਦੱਸ ਕਿੱਥੋਂ ਲੈ ਕੇ ਆਵਾਂ? ਤੇ ਇੱਕ ਦਿਨ ਤਾਂ ਇਹਨੇ ਬੜਾ ਤੰਗ ਕਰ ਲਿਆ ਸਾਨੂੰ ਅੱਧੀ ਰਾਤ ਨੂੰ। ਕਹਿੰਦਾ, ਵੀਰੇ ਮਰ ਗਿਆ, ਮਰ ਗਿਆ, ਛੇਤੀ ਆ ਜਾਓ, ਛੇਤੀ ਆ ਜਾਓ, ਡੈਡੀ ਛੇਤੀ ਆ ਜਾ, ਮਰ ਗਿਆ। ਮੈਂ ਦੱਸ ਤਾਂ ਦੇ ਹੋ ਕੀ ਗਿਆ। ਕਹਿੰਦਾ, ਮਰ ਗਿਆ ਬਸ, ਛੇਤੀ ਆ ਜਾਓ, ਛੇਤੀ ਆ ਜਾਓ। ਮੈਂ ਦੱਸ ਤਾਂ ਦੇ ਹੋ ਕੀ ਗਿਆ। ਕਹਿੰਦਾ, ਮਰ ਗਿਆ, ਮਰ ਗਿਆ, ਛੇਤੀ ਆ ਜਾਓ, ਛੇਤੀ ਆ ਜਾਓ। ਮੈਂ ਦੱਸ ਤਾਂ ਦੇ ਹੋ ਕੀ ਗਿਆ। ਪਤਾ ਕੀ ਕਹਿੰਦਾ? ਡੈਡੀ ਚੁੱਚੂ ਆ ਗਿਆ। ਬਈ ਐਡਾ ਬੜਾ ਹੋ ਗਿਆ, ਇਹ ਕੰਮ ਮੈਂ ਕਰਾਉਂਗਾ ਤੈਨੂੰ। ਸਾਨੂੰ ਬੜਾ ਤੰਗ ਕਰ ਲਿਆ ਇਹਨੇ ਮੁੰਡੇ ਨੇ। ਕੀ ਕਰੀਏ? ਡਾਕਟਰ ਸਾਹਿਬ, ਡਾਕਟਰ ਸਾਹਿਬ, ਹਾਂਜੀ, ਟੈਸਟ ਹੋ ਗਏ ਜੀ?
ਹਾਂ ਭਾਈ, ਇਹਦੇ ਟੈਸਟ ਕਰ ਲਏ ਜੀ, ਰਿਪੋਰਟਾਂ ਆ ਗਈਆਂ।
ਆਇਆ ਜੀ। ਉਹ ਫੜੋ ਇਹ ਕਿ ਟੱਕਰ ਨਾ ਮਾਰ ਲੈਂਦਾ ਚੁੱਕੇ।
ਆਇਆ ਓਏ।
ਆਹੋ।
ਇਹਦੀ ਅੱਖਾਂ ਦੀ ਇੱਕ ਨਜ਼ਰ ਚਲੀ ਗਈ ਆ ਭਾਈ।
ਅੱਛਾ, ਨਜ਼ਰ ਚਲੀ ਗਈ ਜੀ।
ਹਾਂ, ਇਹਦਾ ਆਪਰੇਸ਼ਨ ਕਰਨਾ ਪਏਗਾ ਭਾਈ, ਇਹਦਾ ਕੁਛ ਪੈਸੇ ਖਰਚ ਆਉਣਗੇ।
ਫਿਰ ਹੁਣ ਕੀ ਹੋਊਗਾ ਜੀ? ਅੱਛਾ, ਆਪਰੇਸ਼ਨ ਕਰਨਾ ਪਊ। ਉਹ ਕਿੰਨੇ ਕੁ ਪੈਸੇ ਖਰਚਾ ਆਜੂ ਜੀ?
ਪੰਜ ਕੁ ਲੱਖ ਰੁਪਇਆ ਖਰਚਾ ਆ ਜਾਣਾ ਭਾਈ।
ਪੰਜ ਰੁਪਈਆਂ ਦਾ?
ਪੰਜ ਲੱਖ ਭਾਈ, ਪੰਜ ਲੱਖ।
ਅੱਛਾ, ਉੱਚਾ ਸੁਣਦਾ ਥੋੜਾ ਜਿਹਾ ਮੈਨੂੰ। ਅੱਛਾ, ਪੰਜ ਲੱਖ।
ਹਾਂ, ਨਹੀਂ, ਪੈਸੇ ਨਹੀਂ ਘੱਟ ਹੁੰਦੇ ਭਾਈ।
ਉਹ ਪੈਸੇ ਘੱਟ ਨਹੀਂ ਹੁੰਦੇ ਜੀ? ਉਹ ਹੁਣ ਕੀ ਕਰੀਏ? ਉਹ ਤੂੰ ਐ ਕਰ ਰਾਜੂ ਪੁੱਤ ਓਏ, ਉਹ ਇਹਨੂੰ ਘਰੇ ਲੈ ਕੇ ਚੱਲ, ਮੈਂ ਮੰਗ ਕੇ ਲਿਆਉਂਦਾ ਪੈਸੇ, ਮੈਂ ਕੋਈ ਕਰਦਾ ਹੀਲਾ। ਜਾਓ ਤੁਸੀਂ ਘਰੇ। ਹੁਣ ਦੱਸ ਮੈਂ ਕਿੱਥੋਂ ਪੈਸੇ ਲਿਆਵਾਂ? ਕਿਸੇ ਨੂੰ ਪੁੱਛਣੇ ਪੈਣਗੇ ਕੋਈ, ਮੈਂ ਕਰਦਾ ਹੀਲਾ ਪੈਸਾ। ਚੱਲ ਪੁੱਛ ਕੇ ਦੇਖਦਾ ਕਿਸੇ ਨੂੰ। ਓਏ ਤੁਹਾਡੇ ਚ ਕੋਈ ਮੈਨੂੰ ਪੰਜ ਲੱਖ ਰੁਪਇਆ ਦੇ ਦਿਓ ਓਏ, ਬਹੁਤ ਜ਼ਰੂਰਤ ਆ ਮੈਨੂੰ। ਮੈਂ ਨਾ ਵੀ ਆਪਣੇ ਮੁੰਡੇ ਨੂੰ ਸਕੂਲ ਭੇਜਣਾ, ਉਹਨੂੰ ਨਾ ਪੜ੍ਹਾ ਲਿਖਾ ਕੇ ਵੀ ਵੱਡਾ ਅਫਸਰ ਬਣਾਉਣਾ। ਉਹ ਵਿਚਾਰਾ ਅਨਪੜ੍ਹ ਰਹਿ ਜਾਊਗਾ, ਉਹਦੇ ਸੁਪਨੇ ਮਰ ਜਾਣਗੇ। ਓਏ ਮਿੰਨਤਾਂ ਵਾਲੀ ਗੱਲ ਆ, ਓਏ ਕੋਈ ਤਾਂ ਮੈਨੂੰ ਪੈਸੇ ਦੇ ਦਿਓ, ਉਹਨੂੰ ਸਕੂਲ ਭੇਜਣਾ, ਉਹ ਵਿਚਾਰਾ ਅਨਪੜ੍ਹ ਰਹਿ ਜਾਊਗਾ। ਓਏ ਕੋਈ ਤਾਂ ਮੈਨੂੰ ਪੈਸੇ ਦੇ ਦਿਓ, ਓਏ ਓਏ ਕੋਈ ਤਾਂ ਮੈਨੂੰ ਪੈਸੇ ਦੇ ਦਿਓ, ਉਹ ਕੋਈ ਤਾਂ ਮੈਨੂੰ ਪੈਸੇ ਦੇ ਦਿਓ।
ਖੜ ਜਾ, ਖੜ ਜਾ, ਡੈਡੀ ਆਉਂਦਾ। ਖੜ ਜਾ, ਖੜ ਜਾ, ਡੈਡੀ ਆਉਂਦਾ, ਚੁੱਪ ਕਰ ਜਾ।
ਉਹ ਹੁਣ ਦੱਸ ਮੈਂ ਪੈਸੇ ਦਾ ਹਿੱਲਾ ਕਿੱਥੋਂ ਕਰਾਂ?
ਬੜਾ ਦੁਖੀ ਹੋ ਗਿਆ।
ਡੈਡੀ, ਪੈਸਿਆਂ ਦਾ ਉਹ ਹਿੱਲਾ ਹੋ ਗਿਆ।
ਉਹ ਰਾਜੂ ਪੁੱਤ ਓਏ, ਤੂੰ ਬੈਠ ਜਾ। ਲੱਲੂ ਪੁੱਤ, ਰੋਣਾ ਓਏ, ਰੋਣਾ, ਉਹ ਰੋਣਾ ਓਏ। ਰਾਜੂ ਪੁੱਤ, ਸਾਰੇ ਕਿਤੇ ਮੈਂ ਜਾ ਆਇਆ, ਉਹ ਕਿੱਥੋਂ ਵੀ ਪੈਸੇ ਦਾ ਹਿੱਲਾ ਨਹੀਂ ਹੋਇਆ। ਉਹ ਹੁਣ ਤੈਨੂੰ ਮੈਂ ਕੀ ਦੱਸਾਂ ਪੁੱਤ ਓਏ, ਓਏ ਇਹਦੇ ਵਿੱਚ ਨਾ ਤੁਹਾਡੇ ਦੋਨਾਂ ਦਾ ਕੋਈ ਕਸੂਰ ਨਹੀਂ ਓਏ। ਓਏ ਸਾਰਾ ਕਸੂਰ ਤਾਂ ਪੁੱਤ ਮੇਰਾ ਓਏ, ਓਏ ਸਾਰਾ ਕਸੂਰ ਤਾਂ ਤੇਰੇ ਬਾਪੂ ਦਾ ਹੈ। ਉਹ ਤੁਹਾਨੂੰ ਨਾ ਮੈਂ ਦੱਸਦਾ ਮੇਰੀ ਜ਼ਿੰਦਗੀ ਦੀ ਅਸਲ ਕਹਾਣੀ ਓਏ, ਅਸਲ ਸੱਚਾਈ ਦੱਸਦਾ। ਜਦ ਮੈਂ ਛੋਟਾ ਸੀ ਨਾ, ਸਕੂਲ ਤਾਂ ਮੈਂ ਵੀ ਜਾਂਦਾ ਸੀ। ਮੇਰਾ ਬਾਪੂ ਮੈਨੂੰ ਬੜੀ ਖੁਸ਼ੀ ਦੇ ਨਾਲ ਸਕੂਲ ਭੇਜਦਾ, ਕਹਿੰਦਾ ਪੁੱਤ ਤੂੰ ਸਕੂਲ ਜਾ, ਪੜ੍ਹ ਲਿਖ ਕੇ ਨਾ ਵੱਡਾ ਅਫਸਰ ਬਣ ਜਾਏਗਾ। ਮੈਂ ਸਕੂਲ ਤਾਂ ਚਲਾ ਜਾਂਦਾ, ਪਰ ਕਦੇ ਕਦੇ ਨਾ ਮੈਂ ਸਕੂਲ ਚੋਂ ਛੁੱਟੀ ਮਾਰ ਲੈਂਦਾ, ਰਸਤੇ ਦੇ ਵਿੱਚ ਰੁਕ ਜਾਂਦਾ ਕਦੇ। ਉਹ ਮੈਂ ਕਿੱਥੇ ਜਾਂਦਾ ਮੈਂ ਤੁਹਾਨੂੰ ਦੱਸਦਾ। ਛੋਟੇ ਹੁੰਦੇ ਨਾ ਮੈਂ ਬੁਰੀ ਸੰਗਤ ਦੇ ਵਿੱਚ ਪੈ ਗਿਆ ਸੀ। ਛੋਟੇ ਹੁੰਦੇ ਹੀ ਮੈਂ ਨਸ਼ੇ ਕਰਨ ਲੱਗ ਪਿਆ ਸੀ। ਤੇ ਮੈਂ ਇੱਕ ਦਿਨ ਨਾ ਮੇਰੇ ਟੀਚਰਾਂ ਨੇ ਮੈਨੂੰ ਨਸ਼ਾ ਕਰਦੇ ਦੇਖ ਲਿੱਤਾ। ਪਹਿਲਾਂ ਤਾਂ ਉਹਨਾਂ ਨੇ ਮੈਨੂੰ ਬਹੁਤ ਕੁੱਟਿਆ ਤੇ ਫਿਰ ਸਮਝਾਇਆ ਵੀ। ਤੇ ਬਾਪੂ ਵੀ ਆਇਆ ਮੇਰਾ, ਕਹਿੰਦੇ ਕਿ ਪੁੱਤਰ ਨਸ਼ੇ ਛੱਡ ਦੇ, ਇਹ ਬੁਰੀ ਆਦਤ ਆ, ਤੂੰ ਸਕੂਲ ਆਇਆ ਕਰ, ਪੜ੍ਹਾਈ ਕਰਿਆ ਕਰ। ਪਰ ਮੈਂ ਕਿਸੇ ਦੀ ਕੋਈ ਗੱਲ ਨਾ ਸੁਣਦਾ। ਮੇਰੇ ਤੋਂ ਟੀਚਰ ਤੰਗ ਆ ਚੁੱਕੇ ਸੀ ਵੀ ਆਪਾਂ ਇਸ ਮੁੰਡੇ ਦਾ ਹੁਣ ਕੀ ਕਰੀਏ, ਕਿਉਂਕਿ ਇਹ ਸਕੂਲ ਵਿੱਦਿਆ ਦਾ ਮੰਦਿਰ ਹੈ, ਇੱਥੇ ਪੜ੍ਹਾਈ ਹੁੰਦੀ ਹੈ, ਨਾ ਕਿ ਨਸ਼ਾ। ਤਾਂ ਉਹਨਾਂ ਨੇ ਮੇਰੇ ਤੋਂ ਤੰਗ ਆ ਕੇ ਮੇਰਾ ਸਕੂਲ ਚੋਂ ਨਾਮ ਕੱਟ ਕੇ ਚੱਕ ਕੇ ਮੈਨੂੰ ਸਕੂਲ ਚੋਂ ਬਾਹਰ ਕਰ ਦਿੱਤਾ ਗਿਆ। ਮੇਰੇ ਬਾਪੂ ਨੇ ਮੈਨੂੰ ਕਿਸੇ ਦੁਕਾਨ ਦੇ ਉੱਤੇ ਲਵਾ ਦਿੱਤਾ ਵੀ ਚੱਲ ਦੋ ਪੈਸੇ ਤਾਂ ਕਮਾਵੇਗਾ। ਪਰ ਉੱਥੋਂ ਵੀ ਮੈਂ ਗੱਲੇ ਦੇ ਵਿੱਚੋਂ ਪੈਸੇ ਚੋਰੀ ਕਰਕੇ ਬਾਹਰ ਨਸ਼ਾ ਕਰਨ ਵਾਸਤੇ ਚਲਿਆ ਗਿਆ। ਚੋਰੀ ਦੇ ਇਲਜ਼ਾਮ 'ਚ ਇੱਕ ਸਾਲ ਦੀ ਮੈਨੂੰ ਸਜ਼ਾ ਹੋ ਗਈ। ਪਰ ਜਦੋਂ ਮੈਂ ਘਰ ਵਾਪਸ ਆਇਆ ਤਾਂ ਬਾਪੂ ਪਤਾ ਕੀ ਬੋਲਦਾ? ਕਹਿੰਦਾ ਹੱਥ ਜੋੜ ਕੇ, ਪੁੱਤ ਓਏ, ਓਏ ਮਿੰਨਤਾਂ ਵਾਲੀ ਗੱਲ ਆ ਓਏ, ਹੁਣ ਤਾਂ ਸਕੂਲ ਜਾਣਾ ਸ਼ੁਰੂ ਕਰ ਦੇ ਓਏ, ਓਏ ਹੁਣ ਤਾਂ ਬੁਰੀ ਆਦਤਾਂ ਛੱਡ ਦੇ ਓਏ, ਹੁਣ ਤਾਂ ਪੜ੍ਹਨਾ ਲਿਖਣਾ ਸ਼ੁਰੂ ਕਰ ਦੇ ਪੁੱਤ ਓਏ, ਓਏ ਪੜ੍ਹਾਈ ਤੇਰੇ ਵਾਸਤੇ ਬਹੁਤ ਜ਼ਰੂਰੀ ਆ, ਅਸੀਂ ਅਨਪੜ੍ਹ ਰਹਿ ਗਏ, ਅੱਜ ਮਜ਼ਦੂਰੀਆਂ ਦਿਹਾੜੀਆਂ ਕਰਦੇ ਫਿਰਦੇ ਆ, ਓਏ ਪੁੱਤ ਤੂੰ ਪੜ੍ਹ ਲਿਖ ਕੇ ਅਫਸਰ ਬਣ ਜਾਏਗਾ, ਸਕੂਲ ਜਾਣਾ ਸ਼ੁਰੂ ਕਰ ਦੇ। ਪਰ ਮੈਂ ਆਪਣੇ ਮਾਂ-ਬਾਪ ਦੀ ਕੋਈ ਗੱਲ ਨਾ ਸੁਣਦਾ, ਉਹਨਾਂ ਦਾ ਨਿਰਾਦਰ ਕਰਦਾ। ਮੇਰੇ ਮਾਂ-ਬਾਪ ਵਿਚਾਰੇ ਮੇਰੇ ਤੋਂ ਦੁਖੀ ਦੁਖੀ ਰਹਿਣ ਲੱਗ ਪਏ। ਤੇ ਦੁਖੀ ਰਹਿੰਦੇ ਰਹਿੰਦੇ ਇੱਕ ਦਿਨ ਮੇਰੇ ਮਾਂ-ਬਾਪ ਨੂੰ ਹਾਰਟ ਅਟੈਕ ਆ ਗਿਆ ਤੇ ਉਸ ਦੁਨੀਆ ਤੋਂ ਹਮੇਸ਼ਾ ਦੇ ਲਈ ਚਲੇ ਗਏ। ਇੱਕ ਗੱਲ ਹੋਰ ਹੈ, ਕਹਿੰਦੇ ਜੇ ਧਰਤੀ ਤੇ ਰੱਬ ਹੈਗਾ ਤਾਂ ਮਾਂ-ਬਾਪ ਦੇ ਰੂਪ ਦੇ ਵਿੱਚ ਹੈ, ਠੀਕ ਹੈ। ਤੁਹਾਨੂੰ ਮੰਦਿਰ, ਮਸਜਿਦ, ਗੁਰਦੁਆਰੇ ਜਾਣ ਦੀ ਲੋੜ ਨਹੀਂ। ਤੁਸੀਂ ਮਾਂ-ਬਾਪ ਦੀ ਸੇਵਾ ਕਰ ਲਓ, ਮਾਂ-ਬਾਪ ਦੀ ਪੂਜਾ ਕਰ ਲਓ, ਰੱਬ ਤੁਹਾਨੂੰ ਇੱਥੇ ਹੀ ਮਿਲ ਜੂਗਾ। ਤੇ ਇੱਕ ਗੱਲ ਹੋਰ ਯਾਦ ਰੱਖਣਾ ਕਿ ਜਿਸ ਦਿਨ ਤੁਸੀਂ ਮਾਂ-ਬਾਪ ਨੂੰ ਰੁਲਾਤਾ, ਮਾਂ-ਬਾਪ ਦੀ ਅੱਖ ਦੇ ਵਿੱਚੋਂ ਹੰਝੂ ਲਿਆਤੇ, ਔਰ ਰੱਬ ਤੁਹਾਨੂੰ ਕਦੀ ਮਾਫ ਨਹੀਂ ਕਰੂਗਾ। ਸਾਰੀ ਉਮਰ ਤੁਸੀਂ ਭਟਕਦੇ ਰਹੋਗੇ। ਇਸ ਕਰਕੇ ਮਾਂ-ਬਾਪ ਦੀ ਰਿਸਪੈਕਟ ਕਰਿਆ ਕਰੋ, ਮਾਂ-ਬਾਪ ਦੀ ਕਦਰ ਕਰਿਆ ਕਰੋ, ਮਾਂ-ਬਾਪ ਦੀ ਗੱਲ ਮੰਨਿਆ ਕਰੋ। ਮੈਂ ਆਪਣੇ ਮਾਂ-ਬਾਪ ਦੀ ਗੱਲ ਨਹੀਂ ਮੰਨੀ ਤਾਂ ਅੱਜ ਮੈਂ ਪਛਤਾ ਰਿਹਾ। ਮੇਰੇ ਮਾਂ-ਬਾਪ ਵਿਚਾਰੇ ਦੁਖੀ ਹੋ ਕੇ, ਤੰਗ ਹੋ ਕੇ ਉਹ ਦੁਨੀਆ ਤੋਂ ਚਲੇ ਗਏ। ਹੁਣ ਮੈਂ ਇਕੱਲਾ ਰਹਿ ਚੁੱਕਿਆ ਸੀ।
ਫਿਰ ਮੇਰਾ ਵਿਆਹ ਹੋਇਆ, ਮੇਰੀ ਘਰ ਵਾਲੀ ਵੀ ਮੈਨੂੰ ਬਹੁਤ ਸਮਝਾਉਂਦੀ ਕਿ ਹੁਣ ਤਾਂ ਸੁਧਰ ਜਾਓ, ਤੁਹਾਡਾ ਬਾਪੂ ਚਲਿਆ ਗਿਆ, ਤੁਹਾਡੀ ਮਾਂ ਚਲੀ ਗਈ, ਓਏ ਹੁਣ ਤਾਂ ਚੰਗੇ ਕੰਮ ਕਰਨੇ ਸ਼ੁਰੂ ਕਰ ਦਿਓ। ਪਰ ਮੈਂ ਉਸ ਦੀ ਵਿਚਾਰੀ ਦੀ ਕੋਈ ਗੱਲ ਨਾ ਸੁਣਦਾ, ਉਹਨੂੰ ਕੁੱਟਦਾ ਮਾਰਦਾ, ਜੋ ਵਿਚਾਰੀ ਪੈਸੇ ਕਮਾ ਕੇ ਲੈ ਕੇ ਆਂਦੀ ਖੋਹ ਕੇ ਲੈ ਜਾਂਦਾ। ਤੇ ਇੱਕ ਦਿਨ ਤਾਂ ਮੈਂ ਉਹਨੂੰ ਇੰਨਾ ਕੁੱਟਿਆ, ਇੰਨਾ ਕੁੱਟਿਆ, ਇੰਨਾ ਕੁੱਟਿਆ ਕਿ ਇਸ ਵਿਚਾਰੀ ਨੇ ਦਮ ਹੀ ਤੋੜ ਦਿੱਤਾ। ਹੁਣ ਮੈਂ ਬਿਲਕੁਲ ਇਕੱਲਾ ਰਹਿ ਚੁੱਕਿਆ ਸੀ, ਪਰ ਸਾਡੇ ਘਰੇ ਦੋ ਬੱਚੇ ਜਨਮ ਲੈ ਚੁੱਕੇ ਸੀ। ਮੇਰਾ ਵੱਡਾ ਪੁੱਤਰ ਰਾਜੂ ਕੁਝ ਸਿਆਣਾ ਹੋ ਚੁੱਕਿਆ ਸੀ, ਉਹ ਸਾਰੀ ਗੱਲਾਂ ਸਮਝਣ ਲੱਗ ਪਿਆ ਸੀ ਕਿ ਮੇਰਾ ਬਾਪੂ ਨਸ਼ੇੜੀ ਹੈ, ਮੇਰਾ ਬਾਪੂ ਨਕਾਰਾ ਹੈ, ਕਿਸੇ ਕੰਮ ਦਾ ਨਹੀਂ। ਉਹ ਅਸੀਂ ਸਕੂਲ ਜਾਣਾ ਹੈ, ਅਸੀਂ ਪੜ੍ਹਨਾ ਲਿਖਣਾ ਹੈ, ਪੜ੍ਹ ਲਿਖ ਕੇ ਆਪਣੇ ਸੁਪਨੇ ਪੂਰੇ ਕਰਨੇ ਨੇ, ਮੈਂ ਆਪਣੇ ਛੋਟੇ ਭਰਾ ਨੂੰ ਸਕੂਲ ਭੇਜਣਾ ਹੈ। ਤਾਂ ਮੇਰੇ ਵੱਡੇ ਪੁੱਤ ਰਾਜੂ ਨੇ ਪੜ੍ਹਾਈ ਦੇ ਨਾਲ ਨਾਲ ਕੰਮ ਕਰਨੇ ਸ਼ੁਰੂ ਕਰ ਦਿੱਤੇ। ਦੋ ਪੈਸੇ ਕਮਾ ਕੇ ਲੈ ਕੇ ਆਉਂਦਾ, ਉਹਦੇ ਨਾਲ ਰੋਟੀ ਲੈ ਕੇ ਆਉਂਦਾ, ਆਪਣੇ ਛੋਟੇ ਭਰਾ ਨੂੰ ਖਵਾਉਂਦਾ ਤੇ ਨਾਲ ਮੈਨੂੰ ਵੀ ਖਵਾਉਂਦਾ। ਉਦੋਂ ਨਾ ਲੋਕਾਂ ਨੇ ਮੈਨੂੰ ਤਾਨੇ ਦੇਣੇ ਸ਼ੁਰੂ ਕਰ ਦਿੱਤੇ, ਕੀ ਕਹਿੰਦੇ ਕਿ ਤੇਰੇ ਵਰਗਾ ਘਟੀਆ ਇਨਸਾਨ ਤਾਂ ਦੁਨੀਆ ਤੇ ਹੈ ਨਹੀਂ, ਉਹ ਜਿਹੜਾ ਆਪਣੇ ਮਾਂ-ਬਾਪ ਨੂੰ ਖਾ ਗਿਆ, ਆਪਣੀ ਘਰ ਵਾਲੀ ਨੂੰ ਖਾ ਗਿਆ, ਓਏ ਹੁਣ ਬੱਚਿਆਂ ਨੂੰ ਖਾਣ 'ਚ ਲੱਗਿਆ ਹੋਇਆ, ਓਏ ਹੁਣ ਤਾਂ ਕੋਈ ਸ਼ਰਮ ਕਰ, ਹੁਣ ਤਾਂ ਸੁਧਰ ਜਾ। ਪਰ ਮੈਂ ਲੋਕਾਂ ਦੀ ਵੀ ਕੋਈ ਗੱਲ ਨਾ ਸੁਣਦਾ। ਉਦੋਂ ਲੋਕਾਂ ਨੇ ਮੈਨੂੰ ਬੁਲਾਉਣਾ ਛੱਡ ਦਿੱਤਾ, ਕੋਈ ਮੇਰੇ ਨਾਲ ਗੱਲ ਤੱਕ ਨਾ ਕਰਦਾ। ਲੋਕ ਮੇਰੇ ਤੋਂ ਇੰਨੀ ਦੂਰ ਹੋ ਕੇ ਲੰਘਦੇ ਜਿਵੇਂ ਮੈਂ ਕੋਈ ਲਾਗ ਦੀ ਬਿਮਾਰੀ ਸੀ। ਲੋਕ ਮੇਰੇ ਪਰਛਾਵੇਂ ਤੋਂ ਵੀ ਦੂਰ ਰਹਿੰਦੇ। ਉਦੋਂ ਜਾ ਕੇ ਮੈਨੂੰ ਅਹਿਸਾਸ ਹੋਇਆ ਜਿਸ ਦਿਨ ਸਮਾਜ ਨੇ, ਦੁਨੀਆ ਨੇ ਮੈਨੂੰ ਨਕਾਰ ਦਿੱਤਾ। ਜਦ ਮੇਰੀ ਅੱਖਾਂ ਖੁੱਲੀਆਂ ਤਾਂ ਮੇਰੇ ਦੋਨੋਂ ਹੱਥ ਖਾਲੀ ਸੀ। ਇਸ ਕਰਕੇ ਕਹਿੰਦੇ ਨੇ ਕਿ ਸਮਾਜ ਦੇ ਵਿੱਚ ਰਹਿਣ ਵਾਸਤੇ, ਲੋਕਾਂ ਦੇ ਵਿੱਚ ਰਹਿਣ ਵਾਸਤੇ ਚੰਗੇ ਕੰਮ ਕਰੋ ਕਿ ਹਰ ਕੋਈ ਤੁਹਾਨੂੰ ਬੁਲਾਵੇ, ਹਰ ਕੋਈ ਤੁਹਾਡੇ ਨਾਲ ਗੱਲ ਕਰੇ, ਹਰ ਕੋਈ ਤੁਹਾਡੀ ਮਦਦ ਕਰੇ। ਇਹ ਜਿਹੇ ਕੰਮ ਕਰੋ ਜਿਹਦੇ ਨਾਲ ਆਪਣੇ ਸਮਾਜ ਦਾ, ਆਪਣੇ ਦੇਸ਼ ਦਾ, ਆਪਣੇ ਲੋਕਾਂ ਦਾ, ਆਪਣੇ ਗੁਰੂਆਂ ਦਾ ਤੇ ਆਪਣੀ ਮਾਂ-ਬਾਪ ਦਾ ਨਾਮ ਰੋਸ਼ਨ ਹੋਵੇ ਤੇ ਮਰਨ ਤੋਂ ਬਾਅਦ ਇਹ ਦੁਨੀਆ ਆਪਾਂ ਨੂੰ ਯਾਦ ਰੱਖੇ। ਪੈਸਾ ਦੇਣਾ ਕੋਈ ਵੱਡੀ ਗੱਲ ਨਹੀਂ। ਜਦ ਮੈਂ ਆਪਣੇ ਮੁੰਡੇ ਦੇ ਇਲਾਜ ਵਾਸਤੇ ਪੈਸੇ ਮੰਗ ਰਿਹਾ ਸੀ, ਪਰ ਉਹਨਾਂ ਨੂੰ ਪਤਾ ਸੀ ਕਿ ਇਹ ਤਾਂ ਨਸ਼ਾ ਕਰਦਾ ਹੈ, ਇਹ ਤਾਂ ਨਸ਼ੇੜੀ ਹੈ, ਸਾਰੇ ਪੈਸੇ ਨਸ਼ੇ ਦੇ ਵਿੱਚ ਉਡਾ ਦੂਗਾ, ਆਪਾਂ ਨੂੰ ਇਹ ਜਿਹੇ ਇਨਸਾਨ ਦੀ ਮਦਦ ਨਹੀਂ ਕਰਨੀ ਚਾਹੀਦੀ। ਤਾਂ ਕਿਸੇ ਨੇ ਮੰਗੇ ਤੋਂ ਮੈਨੂੰ ਇੱਕ ਰੁਪਈਆ ਤੱਕ ਨਹੀਂ ਦਿੱਤਾ। ਇਸ ਕਰਕੇ ਜੇ ਤੁਸੀਂ ਬੁਰੇ ਕੰਮ ਕਰੋਗੇ, ਸ਼ਰਾਰਤਾਂ ਕਰੋਗੇ, ਸਕੂਲ ਨਹੀਂ ਆਓਗੇ ਤਾਂ ਤੁਹਾਡੀ ਕੋਈ ਮਦਦ ਨਹੀਂ ਕਰੂਗਾ। ਜੇ ਤੁਸੀਂ ਨਸ਼ੇ ਕਰੋਗੇ, ਤੁਹਾਡੇ ਨਾਲ ਕੋਈ ਖੜਾ ਨਹੀਂ ਹੋਊਗਾ, ਰਿਸ਼ਤੇਦਾਰ ਵੀ ਤੁਹਾਨੂੰ ਬੁਲਾਉਣਾ ਛੱਡ ਦੇਣਗੇ। ਇਸ ਕਰਕੇ ਚੰਗੇ ਕੰਮ ਕਰਿਆ ਕਰੋ ਕਿ ਹਰ ਕੋਈ ਤੁਹਾਡੀ ਮਦਦ ਕਰੇ, ਇਹ ਲੋਕ ਤੁਹਾਡੇ ਨਾਲ ਖੜੇ ਹੋਣ। ਔਰ ਪੁੱਤ, ਤੁਸੀਂ ਦੋਨੋਂ ਮੈਨੂੰ ਮਾਫ ਕਰ ਦਿਓ ਪੁੱਤ ਓਏ, ਔਰ ਤੁਸੀਂ ਦੋਨੋਂ ਮੈਨੂੰ ਮਾਫ ਕਰ ਦਿਓ ਪੁੱਤ। ਮੈਂ ਆਪਣੀਆਂ ਗਲਤੀਆਂ ਕਰਕੇ ਤੁਹਾਨੂੰ ਪੜ੍ਹਾ ਨਾ ਸਕਿਆ, ਲਿਖਾ ਨਾ ਸਕਿਆ, ਤੁਹਾਡੇ ਸੁਪਨੇ ਪੂਰੇ ਨਾ ਕਰ ਸਕਿਆ ਪੁੱਤ।
ਜੇ ਮੈਂ ਉਸ ਟਾਈਮ ਆਪਣੇ ਟੀਚਰਾਂ ਦੀ ਗੱਲ ਮੰਨ ਕੇ, ਆਪਣੇ ਮਾਂ-ਬਾਪ ਦੀ ਗੱਲ ਮੰਨ ਕੇ ਸਕੂਲ ਆਂਦਾ, ਤਾਂ ਅੱਜ ਮੈਂ ਪੜ੍ਹਿਆ ਲਿਖਿਆ ਹੁੰਦਾ, ਕੋਈ ਨੌਕਰੀ ਕਰ ਰਿਹਾ ਹੁੰਦਾ, ਉਹ ਮੇਰੇ ਕੋਲ ਦੋ ਪੈਸੇ ਹੁੰਦੇ, ਮੈਂ ਤੇਰੀ ਅੱਖਾਂ ਦਾ ਇਲਾਜ ਕਰਾ ਪਾਉਂਦਾ ਪੁੱਤ ਓਏ। ਉਹ ਜੇ ਮੈਂ ਉਸ ਟਾਈਮ ਨਸ਼ੇ ਨਾ ਕਰਦਾ, ਤਾਂ ਅੱਜ ਆਪਾਂ ਨੂੰ ਇਹ ਦਿਨ ਨਾ ਦੇਖਣੇ ਪੈਂਦੇ, ਅੱਜ ਆਪਣੇ ਹਾਲਾਤ ਨਾ ਹੁੰਦੇ ਪੁੱਤ ਓਏ। ਉਹ ਤੁਸੀਂ ਦੋਨੋਂ ਮੈਨੂੰ ਮਾਫ ਕਰ ਦਿਓ ਓਏ। ਉਹ ਮੈਂ ਆਪਣੀਆਂ ਗਲਤੀਆਂ ਕਰਕੇ ਪੁੱਤ ਤੁਹਾਡੇ ਸੁਪਨਿਆਂ ਨੂੰ ਮਾਰ ਦਿੱਤਾ ਓਏ। ਉਹ ਤੁਹਾਡੇ ਸੁਪਨਿਆਂ ਨੂੰ ਮੈਨੇ ਮਾਰ ਦਿੱਤਾ ਪੁੱਤ ਓਏ। ਤੁਹਾਡੇ ਸੁਪਨਿਆਂ ਨੂੰ ਮੈਨੇ ਖਤਮ ਕਰ ਦਿੱਤਾ ਓਏ। ਤੁਹਾਡੇ ਸੁਪਨਿਆਂ ਨੂੰ ਮੈਨੇ ਖਤਮ ਕਰ ਦਿੱਤਾ ਓਏ। ਤੁਹਾਡੇ ਸੁਪਨਿਆਂ ਨੂੰ ਮੈਨੇ ਖਤਮ ਕਰ ਦਿੱਤਾ। ਇਹ ਸੀ ਬੇਟਾ ਸਾਡਾ ਛੋਟਾ ਜਿਹਾ ਨਾਟਕ ਸੁਪਨਿਆਂ ਦਾ ਮਰ ਜਾਣਾ। ਬੇਟਾ, ਸਮਝ ਆਇਆ ਸਾਰਿਆਂ ਨੂੰ? ਬੇਟਾ, ਹਰੇਕ ਨਾਟਕ ਚਾਲੀ ਤੇ ਪੰਜਾਹ ਮਿੰਟ ਦਾ ਹੁੰਦਾ, ਜੇ ਆਪਾਂ ਨੂੰ ਯੂਨੀਵਰਸਿਟੀ ਲੈਵਲ ਤੇ ਖੇਡਦੇ ਹਾਂ, ਪਰ ਸਾਡੇ ਕੋਲ ਟਾਈਮ ਬਹੁਤ ਘੱਟ ਹੁੰਦਾ ਹੈ। ਬੇਟਾ, ਇਹ ਨਾਟਕ ਮੇਰਾ ਆਪਣਾ ਲਿਖਿਆ ਨਾਟਕ ਹੈ। ਵਿੱਚ ਕੀ ਸਮਝ ਲੱਗਿਆ, ਕੋਈ ਦੱਸੇਗਾ ਬੱਚਾ ਮੈਨੂੰ? ਦੱਸੋ ਬੇਟਾ, ਖੜੇ ਹੋ ਕੇ ਇੱਥੇ ਅੱਗੇ ਆ ਕੇ ਦੱਸੋ ਸਾਰੇ। ਤਾੜੀ ਮਾਰੋ ਪਹਿਲਾਂ ਬੱਚੇ ਦੇ ਨਾਲ। ਇਸ ਨਾਟਕ 'ਚ ਕੀ ਸਿੱਖਿਆ ਮਿਲਿਆ ਸਾਰੇ ਬੱਚਿਆਂ ਨੂੰ ਦੱਸੋ।
ਕਿ ਜੇ ਸਾਨੂੰ ਆਪਣੇ ਮਾਤਾ ਪਿਤਾ ਦੀ ਗੱਲ ਮੰਨਣੀ ਚਾਹੀਦੀ ਆ, ਸਾਨੂੰ ਕੋਈ ਨਸ਼ਾ ਨਹੀਂ ਕਰਨਾ ਚਾਹੀਦਾ।
ਵੈਰੀ ਗੁੱਡ, ਸ਼ਾਬਾਸ਼। ਹੋਰ ਕੌਣ ਦੱਸੂਗਾ ਬਈ? ਹੋਰ ਕੌਣ ਦੱਸੂਗਾ? ਹੋਰ ਕੀ ਕਿਹਾ ਸੀ ਨਾਟਕ ਆਪਾਂ ਨੂੰ ਹੋਰ ਕੀ ਕਰਨਾ ਚਾਹੀਦਾ ਹੈ? ਚਾਹੇ ਗਲਤੀ ਬੋਲੋ, ਪਰ ਬੇਟਾ ਬੋਲਣਾ ਸਿੱਖੋ, ਸ਼ਾਬਾਸ਼। ਹਾਂਜੀ ਬੇਟਾ, ਇਸ ਨਾਟਕ 'ਚ ਕੀ ਸਿੱਖਿਆ ਮਿਲੀ ਹੈ ਸਾਰੇ ਬੱਚਿਆਂ ਨੂੰ?
ਕਿ ਸਾਨੂੰ ਕਿ ਸਾਨੂੰ ਰੋਜ਼ ਸਕੂਲ ਜਾਣਾ ਚਾਹੀਦਾ ਹੈ। ਜੇ ਅਸੀਂ ਨਜ- ਨਸ਼ਿਆਂ ਦੀ ਮਾੜੀ ਆਦਤ ਵਿੱਚ ਲੱਗ ਜਾਵਾਂਗੇ ਤਾਂ ਸਾਡਾ ਪੂਰੀ ਜ਼ਿੰਦਗੀ ਤਬਾਹ ਹੋ ਜਾਵੇਗੀ।
ਵੈਰੀ ਗੁੱਡ, ਸ਼ਾਬਾਸ਼। ਬੱਚਾ ਬੋਲਣਾ ਚਾਹੇਗਾ ਕੋਈ ਹੋਰ ਬੱਚਾ? ਆ ਜਾਓ, ਸ਼ਾਬਾਸ਼, ਵੈਰੀ ਗੁੱਡ। ਆ ਜਾਓ ਬੇਟਾ, ਤੂੰ ਵੀ ਕਰੋ, ਸ਼ਾਬਾਸ਼। ਹਾਂਜੀ ਬੇਟਾ, ਦੱਸੋ ਸਾਰੇ।
ਆਪਾਂ ਜੇ ਆਪਾਂ ਨਸ਼ੇ ਕਰਾਂਗੇ ਤਾਂ ਆਪਾਂ ਨੂੰ ਪੜ੍ਹਾਈ ਨਹੀਂ ਹੋਊਗੀ, ਇਸ ਲਈ ਆਪਾਂ ਨੂੰ ਰੋਜ਼ ਸਕੂਲ ਜਾਣਾ ਚਾਹੀਦਾ, ਵੱਡਿਆਂ ਦਾ ਕਹਿਣਾ ਮੰਨਣਾ ਚਾਹੀਦਾ, ਆਪਣੇ ਅਧਿਆਪਕਾਂ ਦੀ ਗੱਲ ਮੰਨਣੀ ਚਾਹੀਦੀ ਹੈ ਅਤੇ ਆਪਣੇ ਮਾਤਾ ਪਿਤਾ ਦੀ ਵੀ ਗੱਲ।
ਵੈਰੀ ਗੁੱਡ, ਸ਼ਾਬਾਸ਼। ਆ ਜਾ।
ਅਸੀਂ ਨਸ਼ੇ 'ਚ ਪਾਵਾਂਗੇ ਜੀ, ਆਪਾਂ ਕੋਈ ਵੀ ਨਹੀਂ ਕੰਮ ਕਰ ਸਕਾਂਗੇ, ਨਾ ਆਪਾਂ ਪੈਸੇ ਕਮਾਵਾਂਗੇ।
ਵੈਰੀ ਗੁੱਡ, ਸ਼ਾਬਾਸ਼। ਕਿ ਤਾਂ ਆਪਣੇ ਪੈਸੇ ਬਰਬਾਦ ਹੋ ਜਾਣਗੇ, ਠੀਕ ਹੈ। ਹੋਰ ਕੋਈ ਬੋਲਣਾ ਚਾਹੇਗਾ? ਕੋਈ ਹੋਰ ਬੱਚਾ?
ਠੀਕ ਹੈ, ਚੱਲ ਚੱਲ ਲਿਖੋ, ਸ਼ਾਬਾਸ਼।
ਜੀ ਜਿਵੇਂ ਕਿ ਆਪਾਂ ਆਪਣੇ ਮਾਂ-ਬਾਪ ਦੀ ਗੱਲ ਨਹੀਂ ਮੰਨਾਂਗੇ, ਆਪਾਂ ਆਪਾਂ ਅੱਗੇ ਅੱਗੇ ਜਾ ਕੇ ਆਪਾਂ ਨੂੰ ਕੋਈ ਪਸੰਦ ਨਹੀਂ ਕਰੂਗਾ।
ਵੈਰੀ ਗੁੱਡ, ਸ਼ਾਬਾਸ਼। ਦੇਖੋ, ਛੋਟੇ ਬੱਚੇ ਨੇ ਕਿੰਨੀ ਸੋਹਣੀ ਗੱਲ ਦੱਸੀ ਹੈ ਨਾ। ਬੇਟਾ, ਮਾਂ-ਬਾਪ ਰੱਬ ਦਾ ਰੂਪ ਹੁੰਦੇ ਨੇ। ਸਭ ਤੋਂ ਪਹਿਲੇ ਆਪਣੇ ਗੁਰੂ ਹੁੰਦੇ ਨੇ ਮਾਂ-ਬਾਪ। ਬੇਟਾ, ਉਹਨਾਂ ਦੀ ਗੱਲ ਸੁਣਿਆ ਕਰੋ, ਉਹਨਾਂ ਦੀ ਗੱਲ ਮੰਨਿਆ ਕਰੋ, ਠੀਕ ਹੈ, ਅੱਗੇ ਵਧਣ ਵਾਸਤੇ। ਸਮਝ ਆ ਗਿਆ ਸਾਰਿਆਂ ਨੂੰ? ਤੇ ਬੇਟਾ, ਦੋਨੋਂ ਬੱਚੇ ਅੱਗੇ ਆ ਜਾਓ, ਸ਼ਾਬਾਸ਼। ਤਾੜੀ ਮਾਰ ਦਿਓ ਬੇਟਾ ਬੱਚਿਆਂ ਦੇ ਨਾਮ ਤੇ। ਕਿਉਂਕਿ ਬੇਟਾ, ਸਾਨੂੰ ਇੱਕ ਛੋਟਾ ਜਿਹਾ ਨਾਟਕ ਤਿਆਰ ਕਰਨ ਵਾਸਤੇ ਦੋ ਚਾਰ ਮਹੀਨੇ ਲੱਗ ਜਾਂਦੇ ਨੇ। ਇਨ ਬੱਚੇ ਨੂੰ ਮੈਂ ਬਹੁਤ ਕਮ ਸਮੇਂ ਦੇ ਅੰਦਰ ਤਿਆਰ ਕੀਤਾ ਤੇ ਬੱਚਿਆਂ ਨੇ ਬਹੁਤ ਅੱਛੀ ਐਕਟਿੰਗ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਹਿੰਦੇ ਕੋਸ਼ਿਸ਼ ਕਰਨ ਵਾਲੇ ਕਦੀ ਹਾਰ ਨਹੀਂ ਹੁੰਦੀ। ਬੇਟਾ, ਕੋਈ ਬੱਚਾ ਢਿੱਡ ਚੋਂ ਸਿੱਖ ਕੇ ਨਹੀਂ ਹੁੰਦਾ, ਪੇਟ ਚੋਂ ਸਿੱਖ ਕੇ ਨਹੀਂ ਹੁੰਦਾ, ਇੱਥੇ ਆ ਕੇ ਆਪਾਂ ਸਿੱਖਦੇ ਹਾਂ, ਇਸ ਲਈ ਕੋਸ਼ਿਸ਼ ਕਰਿਆ ਕਰੋ। ਬੇਟਾ, ਜੋ ਮੇਰੀ ਟੀਮ ਹੈ, ਪੰਦਰਾਂ ਵੀਹ ਬੁਆਏਜ਼ ਗਰਲਸ ਦੀ ਟੀਮ ਹੈ, ਪਰ ਬੇਟਾ ਇੱਕ ਅਸੀਂ ਸੁਪਨਾ ਲੈ ਕੇ ਚੱਲੇ ਹਾਂ ਕਿ ਅਸੀਂ ਸਕੂਲਾਂ ਵਿੱਚੋਂ ਬੱਚੇ ਤਿਆਰ ਕਰਨੇ ਨੇ, ਸਕੂਲਾਂ ਵਿੱਚੋਂ ਬੱਚੇ ਆਰਟਿਸਟ ਬਣਾਉਣੇ ਨੇ।
ਅਸੀਂ ਚਾਹੁੰਦੇ ਕਿ ਇਹ ਨਾਟਕ ਤੁਸੀਂ ਖੁਦ ਤਿਆਰ ਕਰੋ, ਛੋਟੇ ਛੋਟੇ ਨਾਟਕ, ਇਹ ਨਾਟਕਾਂ ਨੂੰ ਅੱਗੇ ਲੈ ਕੇ ਜਾਓ। ਤੇ ਬੇਟਾ ਨੁੱਕੜ ਨਾਟਕ ਖੁਦ ਤਿਆਰ ਕਰੋ, ਪੋਲਿਟਿਕਸ ਦੇ ਉੱਤੇ, ਇਨਵਾਇਰਮੈਂਟ ਦੇ ਉੱਤੇ, ਡਰੱਗਸ ਦੇ ਉੱਤੇ ਕੋਈ ਇੱਕ ਟੌਪਿਕ ਲੈ ਲਓ, ਇਹ ਨਾਟਕ ਸਕੂਲਾਂ ਦੇ ਵਿੱਚ ਖੇਡੋ ਤੇ ਨਾਟਕਾਂ ਨੂੰ ਅੱਗੇ ਲੈ ਕੇ ਜਾਓ। ਦੇਖੋ ਬੇਟਾ, ਜਿਸ ਬੱਚੇ ਨੇ ਇੱਕ ਗਰੀਬ ਕਿਸਾਨ ਦੇ ਬੇਟੇ ਦਾ ਰੋਲ ਕੀਤਾ ਹੈ ਨਾ, ਆਪਣਾ ਅੰਨੇ ਹੋਣ ਦੀ ਬਹੁਤ ਅੱਛੀ ਐਕਟਿੰਗ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਦਾ ਕਲੈਪਿੰਗ ਪਹਿਲਾਂ ਬੇਟਾ ਇਸ ਬੱਚੇ ਵਾਸਤੇ ਕਰ ਦਿਓ। ਬੇਟਾ ਦੋ ਲਾਈਨਾਂ ਤੁਸੀਂ ਬੋਲ ਦਿਓ, ਕੀ ਕਿਹਾ ਸੀ ਨਾਟਕ ਆਪ ਨੂੰ ਕੀ ਸਿੱਖਿਆ ਦੇ ਰਹੇ ਸੀ, ਕੀ ਕਰਨਾ ਚਾਹੀਦਾ ਆਪ ਨੂੰ, ਕੀ ਨਹੀਂ ਕਰਨਾ ਚਾਹੀਦਾ, ਉੱਚੀ ਆਵਾਜ਼ 'ਚ। ਵੈਰੀ ਗੁੱਡ, ਸ਼ਾਬਾਸ਼, ਦੱਸੋ ਠੀਕ ਹੈ,
ਆਪਾਂ ਨੂੰ ਨਸ਼ਿਆਂ 'ਚ ਨਹੀਂ ਵੜਨਾ ਚਾਹੀਦਾ, ਆਪਾਂ ਨੂੰ ਮਾਂ ਬਾਪ ਦੀ ਗੱਲ ਕਰਨੀ ਚਾਹੀਦੀ, ਆਪਾਂ ਨੂੰ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ।
ਵੈਰੀ ਗੁੱਡ, ਸ਼ਾਬਾਸ਼। ਔਰ ਬੇਟਾ ਦੇਖੋ, ਜਿਸ ਬੱਚੇ ਨੇ ਇੱਕ ਗਰੀਬ ਕਿਸਾਨ ਦੇ ਬੇਟੇ ਦਾ ਰੋਲ ਕੀਤਾ ਹੈ ਨਾ, ਤੇ ਛੋਟੇ ਭਰਾ ਦਾ ਵੱਡਾ ਭਰਾ ਬਣਨਾ ਹੈ, ਬਹੁਤ ਅੱਛੀ ਐਕਟਿੰਗ ਕਰਨ ਦੀ ਕੋਸ਼ਿਸ਼ ਕੀਤੀ ਹੈ। ਬੇਟਾ ਦੋ ਲਾਈਨਾਂ ਤੁਸੀਂ ਬੋਲ ਦਿਓ, ਕੀ ਕਿਹਾ ਸੀ ਨਾਟਕ ਤੁਸੀਂ, ਉੱਚੀ ਆਵਾਜ਼ ਦੇ ਨਾਲ।
ਸਾਨੂੰ ਮਾਂ ਬਾਪ ਦਾ ਸਤਿਕਾਰ ਕਰਨਾ ਚਾਹੀਦਾ ਹੈ। ਜ ਜਾਂ ਆਪਾਂ ਨਸ਼ਿਆਂ 'ਚ ਲੱਗ ਜਾਂਗੇ, ਫਿਰ ਸਾਨੂੰ ਕੋਈ ਪੈਸੇ ਨਹੀਂ ਦਊਗਾ, ਫਿਰ ਉਹ ਸਮਝਣਗੇ ਕਿ ਇਹ ਤਾਂ ਜਾਂਦੇ ਹੋਏ ਸਾਰਾ ਨਸ਼ਾ ਨਸ਼ਿਆਂ 'ਤੇ ਪੈਸਾ ਲਾ ਦੂਗਾ।
ਵੈਰੀ ਗੁੱਡ, ਸ਼ਾਬਾਸ਼। ਦੇਖੋ, ਜੇ ਆਪਾਂ ਬੁਰੇ ਕੰਮ ਕਰਾਂਗੇ ਤਾਂ ਆਪਣੀ ਕੋਈ ਮਦਦ ਨਹੀਂ ਕਰੂਗਾ, ਇਹ ਕਹਿਣ ਦਾ ਮਤਲਬ ਹੈ ਬੱਚੇ ਦਾ। ਸ਼ਾਬਾਸ਼, ਬੈਠੋ ਬੇਟਾ ਦੋਨੋਂ ਬੱਚੇ, ਸ਼ਾਬਾਸ਼। ਤੇ ਬੇਟਾ ਹੁਣ ਮੈਂ ਜ਼ਿਆਦਾ ਟਾਈਮ ਨਾ ਲੈਂਦਾ, ਸਾਡੇ ਅਵਤਾਰ ਸਰ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਕਿ ਦੋ ਮਿੰਟ ਜੀ ਇੱਥੇ ਹੁਣ ਆਪਣੇ ਵਿਚਾਰ ਸਾਂਝੇ ਕਰਨ, ਜੋ ਨਾਟਕ ਮੈਚ ਦਾ ਬੱਚਾ ਦੇਖਣ।
ਹਾਂਜੀ ਬੇਟਾ, ਅੱਜ ਆਪਾਂ ਜੋ ਨੁੱਕੜ ਨਾਟਕ ਦੇਖਿਆ, ਬਹੁਤ ਹੀ ਸਿੱਖਿਆਦਾਇਕ ਜਿਹੜਾ ਸੀਗਾ, ਤੇ ਸਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਸਾਡੇ ਲਈ, ਸਾਡੇ ਬੱਚਿਆਂ ਲਈ ਕੱਢਿਆ, ਤੇ ਬਹੁਤ ਹੀ ਵਧੀਆ ਸੇਧ ਦੇਣ ਵਾਲਾ ਸੀਗਾ। ਤੇ ਤੁਸੀਂ ਵੀ ਸਾਰੇ ਬੱਚਿਆਂ ਨੇ ਇਸ ਤੋਂ ਅੱਜ ਇੱਥੋਂ ਸਿੱਖ ਕੇ ਜਾਣਾ ਇਸ ਨਾਟਕ ਤੋਂ ਕਿ ਆਪਣੇ ਮੰਮੀ ਪਾਪਾ ਨੂੰ ਤੰਗ ਨਹੀਂ ਕਰਨਾ, ਉਹਨਾਂ ਦਾ ਕਹਿਣਾ ਮੰਨਣਾ, ਹਰ ਇੱਕ ਬੱਚੇ ਨੇ ਰੋਜ਼ ਸਕੂਲ ਆਉਣਾ, ਆਪਣੇ ਅਧਿਆਪਕਾਂ ਦੀ ਵੀ ਗੱਲ ਮੰਨਣੀ ਹੈ। ਤੇ ਇਸ ਤਰੀਕੇ ਨਾਲ ਜੇ ਤੁਸੀਂ ਹੁਣ ਤੋਂ ਹੀ ਆਗਿਆਕਾਰੀ ਬੱਚੇ ਬਣ ਕੇ ਰਹੋਗੇ ਤਾਂ ਅੱਗੇ ਜਾ ਕੇ ਤੁਸੀਂ ਆਪਣੀ ਜ਼ਿੰਦਗੀ 'ਚ ਬਹੁਤ ਸਫਲ ਹੋਵੋਗੇ ਤੇ ਆਪਣਾ ਹਰ ਇੱਕ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ। ਤੇ ਇੱਕ ਨਸ਼ੇੜੀ ਵਿਅਕਤੀ ਦੀ ਤਰ੍ਹਾਂ, ਜਿਵੇਂ ਕਿ ਆਪਾਂ ਨੇ ਨਾਟਕ 'ਚ ਦੇਖਿਆ, ਸਾਨੂੰ ਆਪਣੇ ਸੁਪਨੇ ਜਿਹੜੇ ਉਹ ਖਤਮ ਨਹੀਂ ਕਰਨੇ ਪੈਣਗੇ ਤੇ ਹੁਣ ਤੋਂ ਹੀ ਆਪਾਂ ਨੇ ਆਪਣੀ ਜ਼ਿੰਦਗੀ ਨੂੰ ਸਹੀ ਰਸਤੇ ਤੇ ਤੋਰਨਾ ਹੈ।
ਬੇਟਾ ਬਹੁਤ ਅੱਛੇ ਵਿਚਾਰ ਰੱਖੇ ਨੇ ਮੈਂਨੇ, ਜੋ ਦਾ ਕਲੈਪਿੰਗ ਇੱਕ ਵਾਰ ਹੋਰ ਕਰ ਦਿਓ ਮੈਮ ਦੇ ਨਾਮ ਤੇ। ਤੇ ਬੇਟਾ ਮੈਂ ਇੱਕ ਮਿੰਟ ਹੋਰ ਲੂੰਗਾ, ਜ਼ਿਆਦਾ ਟਾਈਮ ਨਹੀਂ। ਤੁਹਾਨੂੰ ਸਾਰਿਆਂ ਨੂੰ ਸਮਝ ਲੱਗ ਗਿਆ ਨਾਟਕ ਦੇ ਅੰਦਰ ਕੀ ਸੀ, ਦੋ ਤਿੰਨ ਗੱਲਾਂ ਸੀਆਂ ਹਨਾ। ਸਭ ਤੋਂ ਪਹਿਲੀ ਗੱਲ ਸੀ ਨਸ਼ਾ ਨਹੀਂ ਕਰਨਾ, ਮਾਂ ਬਾਪ ਦਾ ਆਦਰ ਸਤਿਕਾਰ ਕਰਨਾ, ਗੁਰੂਆਂ ਦੀ ਗੱਲ ਮੰਨਣੀ ਹੈ, ਚੋਰੀ ਨਹੀਂ ਕਰਨੀ ਤੇ ਆਪਣੇ ਬੇਟਾ ਸੁਪਨਿਆਂ ਨੂੰ ਪੂਰਾ ਕਰਨਾ ਹੈ। ਸੁਪਨੇ ਬੇਟਾ ਉਹ ਨਹੀਂ ਜਿਹੜੇ ਆਪਾਂ ਨੂੰ ਰਾਤ ਨੂੰ ਆਉਂਦੇ ਨੇ, ਸੁਪਨੇ ਉਹ ਜਿਹੜੇ ਆਪਾਂ ਖੁੱਲੀ ਅੱਖਾਂ ਨਾਲ ਦੇਖਦੇ ਹਾਂ, ਹੈਨਾ ਬੇਟਾ। ਸੁਪਨੇ ਜਿਵੇਂ ਤੁਸੀਂ ਡਾਕਟਰ ਬਣਨਾ ਚਾਹੁੰਦੇ ਹੋ, ਵਕੀਲ ਬਣਨਾ ਚਾਹੁੰਦੇ ਹੋ, ਤੁਹਾਡਾ ਕੋਈ ਹੋਪ ਜਾਂ ਸੁਪਨਾ ਹੈ ਤਾਂ ਸੋਚ ਲਓ ਵੀ ਅਸੀਂ ਬਣਨਾ ਕੀ ਹੈ, ਕਿੱਥੇ ਪਹੁੰਚਣਾ ਹੈ ਤੇ ਉਹ ਕਿਵੇਂ ਪੂਰੇ ਹੋਣਗੇ, ਰੋਜ਼ ਸਕੂਲ ਆ ਕੇ ਤੇ ਸੱਚੇ ਮਨ ਨਾਲ ਪੜ੍ਹ ਕੇ।
ਤੇ ਇੱਕ ਗੱਲ ਰਹੀ ਨਸ਼ੇ ਦੀ, ਬੇਟਾ ਆਪਣੇ ਪੰਜਾਬ ਦੇ ਅੰਦਰ ਖਾਸ ਕਰਕੇ ਆਲ ਇੰਡੀਆ ਦੇ ਅੰਦਰ ਨਸ਼ਾ ਚੱਲ ਰਿਹਾ ਹੈ। ਕੋਈ ਇਹੋ ਜਿਹਾ ਦਿਨ ਨਹੀਂ ਜਾ ਰਿਹਾ ਕਿ ਨਸ਼ੇ ਦੀ ਓਵਰਡੋਜ਼ ਦੇ ਨਾਲ ਕਿਸੇ ਦੀ ਮੌਤ ਨਾ ਹੋ ਰਹੀ ਹੋਵੇ। ਬੇਟਾ ਆਪਾਂ ਉਹ ਨਸ਼ਾ ਤੋਂ ਕਿਵੇਂ ਬਚ ਸਕਦੇ ਹਾਂ? ਬੇਟਾ ਨਸ਼ਾ ਬੁਰਾਈਆਂ ਦਾ ਨਸ਼ਾ, ਨਸ਼ਾ ਇਕੱਲਾ ਬੀੜੀ ਸਿਗਰਟ ਦਾ ਨਹੀਂ ਹੁੰਦਾ, ਦਾਰੂ ਦਾ ਨਸ਼ਾ ਜਾਂ ਟੀਕੇ ਲਾਉਣੇ ਨਸ਼ੇ ਨਹੀਂ ਹੁੰਦੇ, ਨਸ਼ਾ ਹੁੰਦਾ ਬੁਰਾਈਆਂ ਦਾ ਨਸ਼ਾ। ਉਸ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ? ਬੇਟਾ ਹਰੇਕ ਇਨਸਾਨ ਦੇ ਅੰਦਰ ਬੁਰਾਈਆਂ ਦਾ ਨਸ਼ਾ ਹੈ। ਜਿਵੇਂ ਬੇਟਾ ਮੇਰੇ ਅੰਦਰ ਵੀ ਕੁਝ ਬੁਰਾਈਆਂ ਦਾ ਨਸ਼ਾ ਸੀ, ਅਸੀਂ ਉਹਨੂੰ ਕਿਵੇਂ ਖਤਮ ਕੀਤਾ? ਬੇਟਾ ਮੇਰੇ ਅੰਦਰ ਇੱਕ ਜਾਗ ਲੱਗ ਗਈ ਸੀ, ਇੱਕ ਸੁਪਨਾ ਪਲ ਗਿਆ ਸੀ ਕਿ ਇਸ ਅੱਛੇ ਆਰਟਿਸਟ ਬਣਨਾ ਹੈ, ਟੀਵੀ ਦੇ ਉੱਤੇ ਆਉਣਾ ਹੈ। ਤੇ ਬੇਟਾ ਅਸੀਂ ਦਿਨ ਰਾਤ ਰਿਹਰਸਲਾਂ ਕਰਦੇ ਸੀ, ਯੂਨੀਵਰਸਿਟੀ ਦੇ ਅੰਦਰ ਬਾਰਾਂ ਇੱਕ ਦੋ ਵਜੇ ਤੱਕ ਕਿਤਾਬਾਂ ਪੜ੍ਹਦੇ ਸੀ। ਤੇ ਬੇਟਾ ਸਾਡੇ ਟੀਚਰਾਂ ਗੁਰੂਆਂ ਦੇ ਆਸ਼ੀਰਵਾਦ ਦੇ ਨਾਲ ਸਾਡੀ ਉਹ ਮਿਹਨਤ ਰੰਗ ਵੀ ਲਿਆਈ ਹੈ, ਜਿਹਦੇ ਨਾਲ ਮੈਂ ਆਪਣੀ ਟੀਮ ਖੜੀ ਕੀਤੀ ਹੈ। ਬੇਟਾ ਹਰੇਕ ਸਟੇਟ ਦੇ ਅੰਦਰ ਅਸੀਂ ਪਲੇ ਕਰ ਰਹੇ ਹਾਂ, ਹਰ ਮੰਥ ਦੇ ਅੰਦਰ ਬੱਚਿਆਂ ਨੂੰ ਵੀ ਤਿਆਰ ਕਰਦੇ ਹਾਂ ਨੁੱਕੜ ਨਾਟਕ। ਤੇ ਬੇਟਾ YouTube ਦੇ ਉੱਤੇ ਵੀ ਅਸੀਂ ਜ਼ਿਆਦਾਤਰ ਐਕਟਿਵ ਰਹਿੰਦੇ ਹਾਂ ਤੇ ਅਸੀਂ ਪੰਜਾਬੀ ਮੂਵੀਜ਼ ਦੇ ਅੰਦਰ ਵੀ ਬੇਟਾ ਮੈਂ ਕੰਮ ਕਰ ਚੁੱਕਿਆ ਤੇ ਸਾਡੇ ਕੁਝ ਆਰਟਿਸਟ ਸਾਡੀ ਟੀਮ ਦੇ ਬੇਟਾ ਹਿੰਦੀ ਬਾਲੀਵੁੱਡ ਦੇ ਅੰਦਰ ਵੀ ਜਾ ਕੇ ਆ ਚੁੱਕੇ ਨੇ, ਉਹਨਾਂ ਦੇ ਆਡੀਸ਼ਨ ਕਲੀਅਰ ਹੋ ਚੁੱਕੇ ਨੇ, ਜਿਨ੍ਹਾਂ ਵਿੱਚੋਂ ਬੇਟਾ Freedom at Midnight web series ਆ ਰਹੀ ਹੈ, ਪੰਦਰਾਂ ਨਵੰਬਰ ਤੋਂ ਆਪਣੇ ਐਪੀਸੋਡ ਸ਼ੁਰੂ ਹੋ ਚੁੱਕੇ ਨੇ ਸੋਨੀ ਲਿਵ ਚੈਨਲ ਦੇ ਉੱਤੇ, ਉਸ 'ਤੇ ਉਹ ਕੰਮ ਕਰ ਰਹੇ ਨੇ। ਤੇ ਬੇਟਾ ਆਪਣੇ ਪੰਜਾਬ ਦੇ ਅੰਦਰ Son of Sardar movie two shoot ਹੋਈ ਹੈ, ਉਸ ਦੇ ਅੰਦਰ ਵੀ ਬੇਟਾ ਮੈਂ ਔਰ ਸਾਡੀ ਟੀਮ ਜਾ ਕੇ ਆਏ, ਆਡੀਸ਼ਨ ਸਾਡੇ ਕਲੀਅਰ ਹੋ ਚੁੱਕੇ ਸੀ। ਮੇਰਾ ਕਹਿਣ ਦਾ ਮਤਲਬ ਇਹ ਹੈ ਬੇਟਾ ਉਹ ਸੁਪਨੇ ਤੁਹਾਡੇ ਤਾਂ ਪੂਰੇ ਹੋਣਗੇ ਜੇ ਤੁਸੀਂ ਇੱਕ ਜਾਗ ਲਗਾ ਲਓਗੇ। ਜੇ ਤੁਹਾਡੇ ਇੱਕ ਜਾਗ ਲੱਗ ਗਈ, ਸੁਪਨਾ ਪਲ ਗਿਆ, ਤਾਂ ਉਹ ਬੁਰਾਈਆਂ ਦਾ ਨਸ਼ਾ ਆਪਣੇ ਆਪ ਖਤਮ ਹੋ ਜਾਏਗਾ। ਇਸ ਕਰਕੇ ਬੇਟਾ ਸੋਚ ਲਓ ਅਸੀਂ ਬਣਨਾ ਕੀ ਹੈ ਤੇ ਉਸ ਵਿੱਚ ਹੱਥ ਧੋ ਕੇ ਪੈ ਜਾਓ ਤਾਂ ਬੇਟਾ ਬੁਰਾਈਆਂ ਦਾ ਨਸ਼ਾ ਆਪਣੇ ਆਪ ਆਪਣੇ ਅੰਦਰੋਂ ਖਤਮ ਹੋ ਜਾਊਗਾ। ਠੀਕ ਹੈ, ਤੇ ਬਸ thank you sir, ਬਹੁਤ ਧੰਨਵਾਦ ਸਾਰੇ ਬੱਚਿਆਂ ਦਾ।